ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। 26 ਤੋਂ 31 ਮਈ ਜੋ ਨਵੀਂ ਅਪਡੇਟ ਪੰਜਾਬ ਦੇ ਵਿੱਚ ਮੌਸਮ ਦੀ ਹਾਲਾਤਾਂ ਦੀ ਆਈ ਹੈ, ਕਿਉਂਕਿ ਲਗਾਤਾਰ ਭਾਰੀ ਮੀਂਹ ਦੀ ਉਮੀਦ ਪੰਜਾਬ ਦੇ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬੀਤੀ ਕੱਲ੍ਹ ਵੀ ਪੰਜਾਬ ਦੇ ਵਿੱਚ ਇੱਕ ਸਪੈਲ ਲੱਗਿਆ, ਜਿਸ ਦੇ ਨਾਲ ਬਹੁਤ ਤਗੜਾ ਮੀਂਹ ਦੇਖਣ ਨੂੰ ਮਿਲਿਆ, ਤੇਜ਼ ਹਨੇਰੀਆਂ ਨੇ ਨੁਕਸਾਨ ਪਹੁੰਚਾਇਆ, ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੈ। ਤੁਹਾਡੇ ਇਲਾਕੇ ਦੇ ਵਿੱਚ ਮੀਂਹ ਹੋਇਆ ਜਾਂ ਨਹੀਂ, ਤਾਪਮਾਨ ਕਿਵੇਂ ਦੇ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰੇਕ ਮੌਸਮ ਦੀ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਤਾਜ਼ਾ ਸੈਟਰਡੇ ਮੌਸਮ ਦੇਖਿਆ ਜਾਵੇ ਤਾਂ ਮੌਸਮ ਸਾਫ਼ ਹੈ। ਪਹਾੜੀ ਖੇਤਰਾਂ ਵਿੱਚ ਸਿਸਟਮ ਜਾ ਚੁੱਕੇ ਨੇ, ਜਿਨ੍ਹਾਂ ਦਾ ਫਿਲਹਾਲ ਕੋਈ ਵਾਪਸ ਆਉਣ ਦਾ ਹਜੇ 26, 27, 28 ਤਰੀਕ ਨੂੰ ਕੋਈ ਵੀ ਮਾਹੌਲ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਮੌਸਮ ਬਹੁਤ ਹੱਦ ਤੱਕ ਸਾਫ਼ ਬਣੇ ਰਹਿਣ ਦੀ ਉਮੀਦ ਬਣੀ ਹੋਈ ਹੈ। ਗੱਲ ਕੀਤੀ ਜਾਵੇ ਤਾਂ ਤਾਪਮਾਨ ਵਧਣਗੇ, ਤਾਪਮਾਨ ਦੁਬਾਰਾ ਤੋਂ 44 ਡਿਗਰੀ ਤੱਕ ਜਾਣਗੇ। 26 ਤਰੀਕ ਨੂੰ ਕੜਾਕੇ ਦੀ ਧੁੱਪ ਪੈਣ ਦੀ ਉਮੀਦ ਹੈ, ਖੁਸ਼ਕ ਮੌਸਮ ਰਹੇਗਾ, ਇੱਕਾ ਦੁੱਕਾ ਬੱਦਲਵਾਈਆਂ ਆਉਣਗੀਆਂ ਪਰ ਮੀਂਹ ਦੀ ਉਮੀਦ ਘੱਟ ਹੈ। ਮੌਸਮ 27 ਤਰੀਕ ਨੂੰ ਵੀ ਇੱਦਾਂ ਦਾ ਰਹੇਗਾ, 28 ਨੂੰ ਵੀ ਇੱਦਾਂ ਦਾ ਰਹੇਗਾ, ਯਾਨੀ ਕਿ 3 ਦਿਨ ਹੁਣ ਕੜਾਕੇ ਦੀ ਧੁੱਪ ਪੈਣ ਦੀ ਉਮੀਦ ਲਗਾਤਾਰ ਬਣੀ ਹੋਈ ਹੈ। ਪੰਜਾਬ ਦੇ ਵਿੱਚ ਹੁਣ ਇਸ ਸਮੇਂ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ ਹੈ। ਅਜਿਹੇ ਦੇ ਵਿਚਕਾਰ ਪੂਰਬੀ ਦੀ ਹਵਾ ਲਗਾਤਾਰ ਵਗਦੀ ਹੋਈ ਦਿਖਾਈ ਦੇਵੇਗੀ। ਪੂਰਬ ਦੀ ਹਵਾ ਚੱਲਣ ਕਾਰਨ ਬਹੁਤ ਹੱਦ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਖੁਸ਼ਕ ਅਤੇ ਤਾਪਮਾਨ ਦੇ ਵਿੱਚ ਵਾਧੇ ਵਾਲਾ ਦੇਖਣ ਨੂੰ ਮਿਲੇਗਾ। ਲਗਾਤਾਰ 3 ਦਿਨ ਕੜਾਕੇ ਦੀ ਧੁੱਪ ਤੋਂ ਬਾਅਦ 29 ਤਰੀਕ ਨੂੰ ਇੱਕ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੁੰਦਾ ਦਿਖਾਈ ਦੇ ਰਿਹਾ, ਜੋ ਕਿ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਤੋਂ ਕਾਫੀ ਦੂਰ ਹੈ। ਵੈਸਟਰਨ ਡਿਸਟਰਬੈਂਸ ਹੈ, ਜੋ ਕਿ 26 ਤਰੀਕ ਤੋਂ ਲੈ ਕੇ 27 ਤਰੀਕ, 28 ਤਰੀਕ ਤੱਕ ਖੁਸ਼ਕ ਮੌਸਮ ਤੋਂ ਬਾਅਦ ਐਂਟਰ ਕਰੇਗਾ ਅਤੇ 29 ਤਰੀਕ ਨੂੰ ਪੂਰੇ ਕੜਾਕੇਦਾਰ ਧੁੱਪ ਤੋਂ ਬਾਅਦ ਹਲਕੇ ਦਰਮਿਆਨੀ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਪੂਰੇ ਪੂਰੇ ਚਾਂਸ ਨੇ। 29 ਤਰੀਕ ਨੂੰ ਜਦੋਂ ਇਹ ਸਿਸਟਮ ਆਵੇਗਾ ਤਾਂ ਹਲਕਾ ਦਰਮਿਆਨਾ ਬੱਦਲਵਾਈ ਦਾ ਮਾਹੌਲ, ਮੀਂਹ ਦਾ ਮਾਹੌਲ ਅਤੇ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੇਗੀ ਅਤੇ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਮੌਸਮ ਹੋਰ ਜ਼ਿਆਦਾ ਆਪਣਾ ਘੇਰਾ ਵਧਾਉਂਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ 30 ਅਤੇ 31 ਤਰੀਕ ਨੂੰ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਹਦੇ ਬਾਰੇ ਮੌਸਮ ਵਿਭਾਗ ਵੱਲੋਂ ਵੀ ਅਲਰਟ ਜਾਰੀ ਹੋ ਚੁੱਕੇ ਨੇ। ਉਹ ਅਲਰਟ ਕੀ ਕਹਿ ਰਹੇ ਨੇ, ਉਹ ਵੀ ਦੇਖ ਲੈਂਦੇ ਆ ਜੀ। ਅਲਰਟ ਤੁਹਾਡੇ ਸਾਹਮਣੇ ਹੈ ਜੀ। ਤੁਸੀਂ ਦੇਖੋਗੇ ਕਿ ਅਲਰਟ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ 26 ਤਰੀਕ ਤੋਂ ਲੈ ਕੇ 30, 31 ਤਰੀਕ ਤੱਕ ਲਗਾਤਾਰ ਅਲਰਟ ਜਾਰੀ ਨੇ। 26, 27, 28, 29 ਤਰੀਕ ਦਰਮਿਆਨਾ ਸਿਸਟਮ ਹੈ, 30 ਅਤੇ 31 ਤਰੀਕ ਨੂੰ ਭਾਰਾ ਸਿਸਟਮ ਹੈ। ਜਿਹਦੇ ਵਿੱਚ ਅਲਰਟ ਦੀ ਗੱਲ ਕੀਤੀ ਜਾਵੇ ਤਾਂ 26 ਤਰੀਕ ਅਤੇ 27 ਤਰੀਕ ਨੂੰ ਤੇਜ਼ ਹਨੇਰੀਆਂ, ਹਲਕੇ ਦਰਮਿਆਨੀਆਂ ਬੱਦਲਵਾਈਆਂ, ਮੀਂਹ ਤੇ ਹਨੇਰੀ ਤੇ ਅਲਰਟ ਲਗਾਤਾਰ ਜਾਰੀ ਹੋ ਚੁੱਕੇ ਨੇ। 28 ਨੂੰ, 29 ਨੂੰ, 30 ਅਤੇ 31 ਨੂੰ ਲਗਾਤਾਰ ਇਹ ਸਿਸਟਮ ਬਣਦੇ ਹੋਏ ਪੰਜਾਬ ਦੇ ਵਿੱਚ ਦਿਖਾਈ ਦੇਣਗੇ।
ਜਿਸ ਦੇ ਕਾਰਨ ਸਾਨੂੰ ਬਹੁਤ ਹੱਦ ਤੱਕ ਉਮੀਦ ਹੈ ਕਿ ਪੰਜਾਬ ਵਿੱਚ ਲਗਾਤਾਰ ਮੀਂਹ, ਬੱਦਲਵਾਈ ਅਤੇ ਅਜਿਹੇ ਹਾਲਾਤ ਜਿਹੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹੇ ਦੇ ਵਿਚਕਾਰ ਲਗਾਤਾਰ ਸਿਸਟਮ ਦੀ ਜੋ ਵੀ ਜਾਣਕਾਰੀ ਹੋਵੇਗੀ, ਉਹ ਤੁਹਾਡੇ ਤੱਕ ਪਹੁੰਚਦੀ ਕਰਦੇ ਰਿਹਾ ਕਰਾਂਗੇ। ਤਾਂ ਹੀ ਰਿਕੁਐਸਟ ਕਰਦੇ ਕਿ ਚੈਨਲ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਨਾਲ ਦੀ ਨਾਲ ਮੌਨਸੂਨ ਦੇ ਉੱਪਰ ਨਜ਼ਰ ਮਾਰ ਲੈਂਦੇ ਹਾਂ ਕਿ ਮੌਨਸੂਨ ਕਿੱਥੇ ਤੱਕ ਪਹੁੰਚ ਗਿਆ ਜੀ। ਮੌਸਮ ਵਿਭਾਗ ਦੇ ਜੋ ਤਾਜ਼ਾ ਅਲਰਟ ਜਾਰੀ ਹੋਏ ਨੇ, ਉਹਨਾਂ ਮੁਤਾਬਕ ਮੌਨਸੂਨ ਬਹੁਤ ਵਧੀਆ ਸਪੀਡ ਨਾਲ ਚੱਲ ਰਿਹਾ। ਸਾਊਥ ਦੇ ਕੇਰਲਾ, ਤਾਮਿਲਨਾਡੂ ਅਤੇ ਕਰਨਾਟਕ ਦੇ ਇਲਾਕੇ ਤੋਂ ਪਹੁੰਚਦਾ ਹੋਇਆ ਅੱਗੇ ਵਧ ਰਿਹਾ। ਇਸ ਇਲਾਕੇ ਦੇ ਵਿੱਚ ਇਹ ਜਿਹੜਾ ਮੌਨਸੂਨ 5 ਜੂਨ ਨੂੰ ਪਹੁੰਚਦਾ ਸੀ, ਉੱਥੇ ਇਹ 25 24 ਮਈ ਨੂੰ ਪਹੁੰਚ ਗਿਆ ਜੀ। ਯਾਨੀ ਕਿ ਲਗਭਗ 9-10 ਦਿਨ ਇਹ ਐਡਵਾਂਸ ਚੱਲ ਰਿਹਾ, ਜੋ ਕਿ ਇੱਕ ਬਹੁਤ ਵਧੀਆ ਸੰਕੇਤ ਹੈ ਇਸ ਸਾਲ ਮੌਨਸੂਨ ਦੇ ਪੰਜਾਬ ਵਿੱਚ ਪਹੁੰਚਣ ਦੇ। 110% ਦੀ ਉਮੀਦ ਹੈ ਕਿ ਇਹ ਨੋਰਮਲ ਨਾਲੋਂ 110% ਜ਼ਿਆਦਾ ਇਸ ਵਾਰ ਬਰਸਾਤ ਹੋਵੇਗੀ, ਤਾਂ ਜੋ ਕਿ ਇੱਕ ਚੰਗਾ ਸੰਕੇਤ ਹੈ ਕਿਸਾਨਾਂ ਦੇ ਲਈ, ਲੋਕਾਂ ਦੇ ਲਈ, ਕਿ ਗਰਮੀ ਤੋਂ ਰਾਹਤ ਵਧੀਆ ਤਰੀਕੇ ਨਾਲ ਇਸ ਵਾਰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਪਰ ਫਿਲਹਾਲ ਗਰਮੀ ਬਣੀ ਰਹੇਗੀ, ਗਰਮੀ ਤੋਂ ਬਾਅਦ ਹੀ ਬਰਸਾਤ ਆਵੇਗੀ। ਤਾਂ ਗਰਮੀ ਨੂੰ ਵੀ ਇੰਜੋਏ ਕਰੋ, ਬਰਸਾਤ ਨੂੰ ਵੀ ਇੰਜੋਏ ਕਰੋ। ਬਣੇ ਰਹੋ ਚੈਨਲ YouTube Wale Farmer 'ਤੇ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਮਿਲਦੇ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ।